ਖੰਨਾ 'ਚ ਆਵਾਰਾ ਕੁੱਤਿਆਂ ਦਾ ਕਹਿਰ। ਆਵਾਰਾ ਕੁੱਤੇ ਨੇ ਘਰ ਦੇ ਵਿੱਚ ਵੜ ਰਿਟਾਇਰ ਰੇਲਵੇ ਡਰਾਈਵਰ ਨੂੰ ਵੱਢਿਆ, ਅਪੋਲੋ 'ਚ ਦਾਖਲ। ਖੰਨਾ 'ਚ ਆਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਆਲਮ ਇਹ ਹੈ ਕਿ ਕੁੱਤੇ ਨੇ 70 ਵਰ੍ਹਿਆਂ ਦੇ ਰਿਟਾਇਰਡ ਰੇਲਵੇ ਮੁਲਾਜ਼ਮ ਨੂੰ ਘਰ ਦੇ ਵਿੱਚ ਵੜ ਕੇ ਵੱਢਿਆ। ਕੁੱਤੇ ਵੱਲੋਂ ਹਮਲਾ ਕਰਨ ਵੇਲੇ ਬਜ਼ੁਰਗ ਅਤੇ ਉਸ ਦੀ ਬਿਮਾਰ ਪਤਨੀ ਘਰ ਦੇ ਵਿੱਚ ਮੌਜੂਦ ਸਨ ਅਤੇ ਰੌਲਾ ਪਾਉਣ ਤੇ ਗੁਆਂਢੀਆਂ ਨੇ ਆ ਕੇ ਬਜ਼ੁਰਗ ਨੂੰ ਕੁੱਤੇ ਤੋਂ ਛੁਡਵਾਇਆ। ਬਜ਼ੁਰਗ ਨੂੰ ਪਹਿਲਾਂ ਇਲਾਜ ਦੇ ਲਈ ਖੰਨਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਸਿਵਲ ਹਸਪਤਾਲ ਦੇ ਵਿੱਚ ਫਸਟ ਏਡ ਦੇਣ ਤੋਂ ਬਾਅਦ ਬਜ਼ੁਰਗ ਨੂੰ ਇਲਾਜ ਦੇ ਲਈ ਅਪੋਲੋ ਹਸਪਤਾਲ ਲਿਜਾਇਆ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਸਿੰਘ।
ਰਹਿੰਦੇ ਕਿੱਥੇ ਹੋ?
ਆਪਣਾ ਨਵੀਂ ਆਬਾਦੀ।
ਕਿੰਨੀ ਉਮਰ ਹੈ ਜੀ?
70 ਸਾਲ।
ਹੋਇਆ ਕੀ ਹੈ, ਕਿੱਦਾਂ ਹੋਇਆ ਇਹ?
ਇਹ ਤਾਂ ਮੈਂ ਨਹਾ ਕੇ ਹਟਿਆ, ਉਧਰ ਕੁੱਤੇ ਸੀਗੇ ਬਾਹਰ, ਉਹ ਆਇਆ ਇੱਕ ਕੁੱਤਾ ਅੰਦਰ ਨੂੰ ਆਇਆ ਹੌਲੀ ਹੌਲੀ। ਮੈਂ ਹਲੇ ਨਹਾ ਕੇ ਹਟਿਆ ਹੀ ਹਾਂ, ਜਦੇ ਮੈਨੂੰ ਉਹਨੇ ਫੜ ਲਿਆ ਉੱਧਰ ਉੱਧਰ। ਮੈਂ ਬਥੇਰਾ ਛੁਡਾਇਆ ਪਰ ਨਹੀਂ, ਕਈ ਜਗ੍ਹਾ ਜਗ੍ਹਾ ਬਾਰ ਬਾਰ ਮੈਨੂੰ ਫੜਦਾ ਰਿਹਾ।